ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਬੜੇ ਤਕੜੇ ਫਨਕਾਰ ਕਿੱਕੀ ਮਿੱਲੋਂ ਸਾਹਿਬ ਸਾਡੇ ਨਾਲ ਨੇ। ਕਿੱਕੀ ਸਾਹਿਬ, ਮੈਂ ਸੁਣਿਆ ਤੁਸੀਂ ਸਰਪੰਚੀ ਲੜਨੀ ਹੈ ਜੀ।
ਲੜਾਂਗੇ।
ਕਿਵੇਂ ਲੜੋਗੇ ਸਰਪੰਚ?
ਐਂ।
ਵੀ ਕਿਹੜੀ ਜਮਾਤ ਚ ਪੜ੍ਹਦੇ ਹੋ ਤੁਸੀਂ?
PhD। ਰੰਗ ਦਾ ਚਿੱਟਾ, ਚਿੱਟਾ ਕੁੜਤਾ ਮੈਂ ਵੀ ਸਮਾਉਣਾ ਇਹਦੇ ਨਾਲ ਦਾ, ਇਹਦੇ ਨਾਲ ਦਾ, ਸ਼ਰਟ ਨਾਲ।
ਚਿੱਟਾ ਰੰਗ ਹੈ ਜੀ?
ਹਾਂ, ਖੱਟਾ।
ਅੱਛਾ, ਅੱਛਾ ਜੀ, ਇਹ
ਜਿਵੇਂ ਆਹ ਬਾਈ ਦਾ ਆਹ ਕਾਲਰ ਆ।
ਅੱਛਾ, ਠੀਕ ਹੈ, ਠੀਕ। ਜਿਹੜਾ ਆਹ ਰੰਗ ਹੈ ਜੀ, ਇਹ ਰੰਗ ਸਾਡੇ ਕਿੱਕੀ ਮਿੱਲੋਂ ਸਾਹਿਬ ਦੇ ਕਹਿਣ ਦੇ ਮੁਤਾਬਕ।
ਨਹੀਂ, ਜਿਹੜਾ ਆਹ ਰੰਗ।
ਇਹ ਕਿਹੜਾ ਰੰਗ ਹੈ ਜੀ?
ਕਾਲਾ।
ਇਹ ਕਾਲਾ ਰੰਗ ਹੈ। ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿੱਛੇ ਜਿਹੇ ਅਸੀਂ ਤੁਹਾਡੀ ਮੁਲਾਕਾਤ ਕਰਾਈ ਸੀ ਸਾਡੇ ਛੋਟੇ ਵੀਰ ਕਿੱਕੀ ਦੇ ਨਾਲ, ਤੇ ਉਹਨਾਂ ਦੀ ਇਸ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ। ਉਹ ਮਾਤਰ ਇੱਕ ਟ੍ਰੇਲਰ ਸੀ। ਹੁਣ ਉਹਨਾਂ ਦੇ ਨਾਲ ਆਪਾਂ 5, 7, 10 ਮਿੰਟ ਦੀ ਜਿੰਨੀ ਵੀ ਲੰਬੀ ਵਾਰਤਾਲਾਪ ਚੱਲੀ, ਉਹ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਤੁਸੀਂ ਦੇਖਿਆ ਹੀ ਹੈ ਦੁਨੀਆ ਦੇ ਵਿੱਚ ਕਿੰਨੇ ਤਕੜੇ ਤਕੜੇ ਫਨਕਾਰ ਹੋਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਹਾਸਾ ਵੰਡਿਆ, ਜਿਨ੍ਹਾਂ ਦੇ ਵਿੱਚ ਮੇਰਾ ਛੋਟਾ ਵੀਰ ਸੋਨੂ ਸੀਤੋ ਵਾਲਾ, ਚਾਹਤ ਫਤਿਹ ਅਲੀ ਖਾਨ ਸਾਹਿਬ ਅਤੇ ਹੋਰ ਵੀ ਅਨੇਕਾਂ ਕਈ। ਸੋ ਆਓ ਆਪਾਂ ਸਵਾਗਤ ਕਰਦੇ ਹਾਂ ਆਪਣੇ ਸਟੂਡੀਓ ਦੇ ਵਿੱਚ ਛੋਟੇ ਵੀਰ ਕਿੱਕੀ ਜੀ ਦਾ। ਕਿੱਕੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਕਿਵੇਂ?
ਸਿਹਤਾਂ ਠੀਕ।
ਘਰੇ ਕਿਵੇਂ ਆ ਸਾਰੇ?
ਘਰੇ ਵੀ ਠੀਕ ਆ।
ਹਾਂ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਂ ਹੈ?
ਫਾਦਰ ਜਲੰਧਰ।
ਹਾਂ, ਤੇ ਮਾਤਾ ਜੀ ਦਾ ਕੀ ਨਾਂ ਹੈ?
ਗੁੱਗੀ।
ਹਾਂਜੀ?
ਗੁੱਗੀ।
ਤੇ ਮੰਮੀ ਦਾ ਕੀ ਨਾਂ ਹੈ?
ਚੰਦਰਕਾਂਤ।
ਕੀ ਨਾਂ ਹੈ?
ਚੰਦਰਕਾਂਤ।
ਠੀਕ ਹੈ। ਤੇ ਵਿੱਕੀ, ਤੁਸੀਂ ਕਿਹੜੀ ਕਲਾਸ ਤੱਕ ਪੜ੍ਹੇ ਹੋ?
ਮੈਂ PhD ਕੀਤੀ।
ਉਦੋਂ ਪਹਿਲਾਂ ਕਿਹੜੀ ਜਮਾਤ ਚ ਪੜ੍ਹੇ?
10ਵੀਂ।
10ਵੀਂ। ਉਦੋਂ ਪਹਿਲਾਂ ਕਿਹੜੀ ਚ ਪੜ੍ਹੇ?
11ਵੀਂ।
ਉਦੋਂ ਪਹਿਲਾਂ 11ਵੀਂ, 10ਵੀਂ ਤੋਂ ਪਹਿਲਾਂ ਤੁਸੀਂ 11ਵੀਂ ਕੀਤੀ। ਅੱਛਾ, 11ਵੀਂ ਤੋਂ ਪਹਿਲਾਂ ਕਿਹੜੀ ਜਮਾਤ ਚ ਪੜ੍ਹਦੇ ਸੀ?
ਪਹਿਲਾਂ PhD ਕੀਤੀ ਸੀਗੀ। ਤੇ ਬਾਅਦ ਚੋਂ
11ਵੀਂ ਤੋਂ ਪਹਿਲਾਂ ਤੁਸੀਂ PhD ਕੀਤੀ।
ਤੇ ਬਾਅਦ ਚ PhD, ਬਾਅਦ ਚੋਂ ਖੇਡ ਮੈਦਾਨ ਚ ਕਬੱਡੀ ਖੇਡਦੇ ਹੁੰਦੇ ਸੀ।
ਖੇਡ ਮੈਦਾਨ ਦੇ ਵਿੱਚ ਤੁਸੀਂ ਕਬੱਡੀ। ਸਾਡੇ ਕਿੱਕੀ ਜੀ ਦਾ ਇਹ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੇ PhD ਕੀਤੀ ਹੈ, ਉਸ ਤੋਂ ਬਾਅਦ ਚ ਉਹਨਾਂ ਨੇ 10ਵੀਂ ਜਮਾਤ ਦੇ ਪੇਪਰ ਦਿੱਤੇ ਹੈ, ਫਿਰ ਉਹਨਾਂ ਨੇ 11ਵੀਂ ਜਮਾਤ ਦੇ ਪੇਪਰ ਦਿੱਤੇ। ਪੇਪਰ ਦੇਣ ਤੋਂ ਬਾਅਦ 'ਚ ਫਿਰ ਉਹਨਾਂ ਨੇ ਆਪਣਾ ਹੱਥ ਹੈ ਜਿਹੜਾ ਉਹ ਕਬੱਡੀ ਦੇ ਵਿੱਚ ਵੀ ਅਜ਼ਮਾਇਆ। ਕਿੱਕੀ ਜੀ, ਮੈਂ ਤੁਹਾਡੇ ਨਾਲ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡਾ ਕੋਈ ਬਚਪਨ ਦਾ ਕੋਈ ਖਾਬ, ਬਚਪਨ ਦੀ ਕੋਈ ਯਾਦ ਤੁਹਾਨੂੰ ਹੈ? ਯਾਦ ਕੀ ਹੈ?
ਮੰਮੀ।
ਹੈਂ?
ਮੰਮੀ।
ਮੰਮੀ? ਕਿਹੜੇ ਮੰਮੀ?
ਉਹ ਜਿਹੜਾ ਘਰ ਨਹੀਂ ਸਾਡਾ?
ਹਾਂਜੀ।
ਤੇ ਸਾਡਾ ਘਰ ਉਹ ਕੱਛੀ ਦੀ, ਕੱਛੀ ਕਰੋੜ, ਉਹ ਇੱਧਰਲੇ ਪਾਸੇ ਕੱਛੀ ਆ, ਕੱਛੀ ਜਾਂਦੀ ਆ।
ਹਾਂਜੀ।
ਤੇ ਜਦੋਂ ਇੱਧਰਲੇ ਪਾਸੇ ਕੱਛੀ ਜਾਂਦੀ ਆ ਤੇ ਨਾਲ ਦੇ ਨਾਲ ਹੀ ਸਾਡਾ ਘਰ ਆ।
ਠੀਕ ਹੈ।
ਅੱਛਾ ਕਿੱਕੀ ਜੀ, ਤੁਹਾਡਾ ਮਨਪਸੰਦ ਖਾਣਾ ਕਿਹੜਾ ਹੈ?
ਉਹ ਕੜ੍ਹੀ ਚੌਲ।
ਕੜ੍ਹੀ ਚੌਲ। ਕੱਲ੍ਹ ਤੁਸੀਂ ਮੈਨੂੰ ਕੁਛ ਹੋਰ ਕਹਿ ਰਹੇ ਸੀ।
ਕੜ੍ਹੀ ਚੌਲ।
ਕੜ੍ਹੀ ਚੌਲ ਸਾਡੇ ਕਿੱਕੀ ਜੀ ਨੂੰ ਬਹੁਤ ਪਸੰਦ ਹੈ। ਤੇ ਕਿੱਕੀ, ਤੁਹਾਡਾ ਜਿਹੜਾ ਪੈਦਾਇਸ਼ ਹੈ ਉਹ ਕਿੱਥੇ ਹੋਈ ਹੈ?
ਪੈਦਾ ਉੱਥੇ।
ਉੱਥੇ ਕਿੱਥੇ?
ਬਾਰ ਮੂਹਰੇ।
ਹੈਂ?
ਬਾਰ ਮੂਹਰੇ ਸਾਡੇ।
ਤੁਹਾਡੇ ਬਾਰ ਮੂਹਰੇ ਪੈਦਾਇਸ਼ ਹੋਈ ਹੈ? ਕਿੱਕੀ, ਤੁਹਾਨੂੰ ਦਰਖਤ ਲਾਉਣੇ ਵੀ ਬੜੇ ਪਸੰਦ ਹੈ?
ਦਰਖਤ ਵੀ ਪਾਣੀ ਪਾਉਣ ਦਾ ਚੱਜ।
ਅੱਛਾ, ਪਾਣੀ ਪਾ ਲੈਂਦੇ ਹੋ ਦਰਖਤਾਂ ਨੂੰ? ਸਾਡੇ ਸ਼ੌਕ ਹੈ ਦਰਖਤ ਲਾਉਣ ਦਾ ਜੀ।
ਚਾਚਾ ਪਾਉਂਦਾ ਹੁੰਦਾ ਪਾਣੀ।
ਤੇ ਕਿੱਕੀ, ਤੁਸੀਂ ਕੱਸੀ ਦੇ ਵਿੱਚ ਤੈਰ ਵੀ ਲੈਂਦੇ ਹੋ?
ਹਾਂ।
ਕਿਵੇਂ?
ਹਾਂ।
ਐਂ ਕਰਕੇ?
ਤਾਰੀ ਵੀ ਮਾਰ ਲੈਂਦੇ।
ਠੀਕ ਹੈ। ਤੁਹਾਨੂੰ ਬਰੱਸ਼ ਕੀਤਿਆਂ ਨੂੰ ਕਿੰਨੇ ਦਿਨ ਹੋ ਗਏ?
4 ਦਿਨ।
4 ਦਿਨ ਹੋ ਗਏ। ਤੇ ਇਸ ਤੋਂ ਬਾਅਦ 'ਚ ਫਿਰ ਕਿੰਨੇ ਦਿਨਾਂ ਬਾਅਦ ਬਰੱਸ਼ ਕਰਨਾ ਤੁਸੀਂ?
ਬਰੱਸ਼ 20 ਦਿਨਾਂ ਬਾਅਦ।
20 ਦਿਨਾਂ ਬਾਅਦ ਕਰੋਗੇ? ਤੇ ਕਿੱਕੀ ਜੀ, ਤੁਹਾਡਾ ਕੋਈ ਕੁੜੀ ਤੁਹਾਨੂੰ ਕੋਈ ਪਸੰਦ ਹੋਵੇ?
ਪਸੰਦ ਹੀ ਹੈ।
ਕਿਹੜੀ ਹੈ? ਪਿਆਰ ਕਰਦੇ? ਕਿੰਨਾ ਕੁ?
ਬਹੁਤ।
ਕਿੱਥੇ ਰਹਿੰਦੇ?
ਦੋ ਵੇ ਬਸ ਅੱਛੀ ਹੁੰਦੀ। ਵਾਧੂ।
ਕਿੱਥੇ ਰਹਿੰਦੇ ਹੋ?
ਸਾਡਾ ਘਰ ਇੱਥੇ ਆ, ਉਹ ਜਿੱਥੇ ਕੱਛੀ ਨਹੀਂ?
ਹਾਂ, ਹਾਂ।
ਜਿੱਥੇ ਕੱਛੀ ਹੈ, ਹਾਂ। ਸਾਡਾ ਘਰ ਉਹੀ ਆ। ਇੱਧਰ ਜਿੱਧਰ ਆਪਾਂ ਜਾਣਾ ਹੋਵੇ।
ਚਲੋ ਠੀਕ ਹੈ ਜੀ, ਮੈਂ ਸਮਝ ਗਿਆ।
ਜਿੱਥੇ ਆਪਾਂ ਜਾਣਾ ਹੋਵੇ ਇੱਧਰਲੇ ਪਾਸੇ।
ਠੀਕ ਹੈ। ਤੇ ਕਿੱਕੀ ਜੀ, ਤੁਸੀਂ ਵਿਆਹ ਕਦੋਂ ਕਰਾਉਣਾ?
ਵਿਆਹ ਕਰਾ ਲਾਂਗੇ ਅਗਲੇ ਮਹੀਨੇ।
ਅਗਲੇ ਮਹੀਨੇ ਵਿਆਹ ਕਰਾ ਲਓ। ਪਹਿਲਾਂ ਕਿੰਨੇ ਵਾਰੀ ਵਿਆਹ ਕਰਾ ਚੁੱਕੇ?
ਪਹਿਲਾਂ ਤਿੰਨ ਵਾਰੀ।
ਕਿਹਦੇ ਨਾਲ ਹੋਇਆ ਸੀ?
ਹੈਂ? ਉਹ ਮੁੰਡਾ ਸੀ ਉੱਧਰ, ਮੁੰਡੇ ਨਾਲ ਹੋਇਆ ਸੀ।
ਮੁੰਡੇ ਨਾਲ ਵਿਆਹ ਹੋਇਆ ਸੀ? ਪਹਿਲਾਂ ਸਾਡੇ ਕਿੱਕੀ ਜੀ ਨੇ ਤਿੰਨ ਵਾਰ ਵਿਆਹ ਕਰਾਇਆ ਤੇ ਮੁੰਡੇ ਨਾਲ ਹੋਇਆ ਸੀ। ਇੱਕ ਵਾਰੀ ਮੁੰਡੇ ਨਾਲ ਵਿਆਹ ਹੋਇਆ ਸੀ ਤੇ ਦੋ ਵਾਰ ਦਾ ਤੁਸੀਂ ਹਲੇ ਰਹਿੰਦਾ, ਉਹ ਕਿਹਦੇ ਨਾਲ ਹੋਇਆ ਸੀ?
ਉਹ ਫਰੀਦਕੋਟ ਵਾਲੇ ਨਾਲ।
ਫਰੀਦਕੋਟ ਵਾਲੇ ਨਾਲ। ਕਿੱਕੀ, ਮੌਜੂਦਾ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਵੇਰੇ ਉੱਠਣ ਸਾਰ ਜਿਹੜਾ ਤੁਹਾਡਾ ਮਾਰਨਿੰਗ ਰੂਟੀਨ ਆ, ਉਹ ਕਿਸ ਤਰ੍ਹਾਂ ਦਾ ਹੈ?
ਵਧੀਆ।
ਕੀ ਕਰਦੇ ਹੋ ਸਵੇਰੇ ਉੱਠ ਕੇ?
ਪਹਿਲਾਂ ਉਸ ਵੇਲੇ ਉੱਠ ਕੇ ਮੂੰਹ ਹੱਥ ਧੋਨੇ, ਮੂੰਹ ਹੱਥ ਧੋ ਕੇ ਪੈਂਟ ਸ਼ਰਟ ਪਾ ਕੇ, ਪੈਂਟ ਪਾ ਕੇ ਨਹਾ ਕੇ ਫਿਰ।
ਪੈਂਟ ਪਾ ਕੇ ਨਹਾਉਂਦੇ ਹੋ?
ਨਹੀਂ, ਪੈਂਟ ਪਾ ਕੇ ਨਹੀਂ, ਪੈਂਟ ਪਾ ਕੇ, ਸ਼ਰਟ ਪਾ ਕੇ ਤੇ ਤੜਕੇ ਉੱਠ ਕੇ ਛੋਲੇ ਚੱਬਦੇ, ਤੜਕੇ ਉੱਠ ਕੇ ਨਹਾਉਂਦੇ, ਤੜਕੇ ਉੱਠ ਕੇ ਗੁਰਦੁਆਰੇ ਨਹਾਉਂਦੇ।
ਠੀਕ ਹੈ, ਗੁਰਦੁਆਰੇ ਵੀ ਜਾਂਦੇ ਹੋ? ਸਾਡੇ ਛੋਟੇ ਵੀਰ ਦਾ ਇਹ ਕਹਿਣਾ ਹੈ ਕਿ ਸਵੇਰੇ ਉੱਠ ਕੇ ਉਹ ਮੂੰਹ ਹੱਥ ਧੋਂਦੇ ਆ, ਨਹਾਉਂਦੇ ਆ, ਪੈਂਟ ਸ਼ਰਟ ਪਾ ਕੇ ਛੋਲੇ ਚੱਬਦੇ ਆ। ਛੋਲੇ ਕਿਹੜੇ ਰੰਗ ਦੇ ਆ?
ਛੋਲੇ ਚਿੱਟੇ।
ਚਿੱਟੇ ਛੋਲੇ, ਠੀਕ ਹੈ ਜੀ। ਤੇ ਆਹ ਕੁੜਤਾ ਪਜਾਮਾ ਜਿਹੜਾ ਕਿਹੜੇ ਰੰਗ ਦਾ ਹੈ?
ਪੀਲੇ ਰੰਗ ਦਾ।
ਪੀਲੇ ਰੰਗ ਦਾ। ਤੇ ਹੁਣ ਤੁਹਾਨੂੰ ਕੁੜਤਾ ਪਜਾਮਾ ਇਹ ਪਸੰਦ ਹੈ? ਇਹ ਕਿਹਨੇ ਲੈ ਕੇ ਦਿੱਤਾ ਹੈ?
ਮੇਰੀ ਮੰਮੀ ਨੇ।
ਤੁਹਾਡੀ ਮੰਮੀ ਨੇ? ਕਿੱਕੀ ਜੀ, ਜਿਹੜੇ ਜੇਬ ਦੇ ਵਿੱਚ ਤੁਹਾਡੇ ਪਿਛਲੇ ਪਾਸੇ ਚੀਜ਼ ਹੈ, ਉਹ ਕੀ ਹੈ?
ਰੁਮਾਲ।
ਹੈਂ ਜੀ, ਇੱਕ ਪਿੱਛੇ ਹੋਰ ਚੀਜ਼ ਤੁਸੀਂ ਲਿਫਾਫੇ ਵਾਂਗੂ ਖੜਕੀ ਜਾਂਦੀ। ਬੈਠ ਕੇ ਦੱਸੋ, ਬੈਠ। ਦੁਕਾਨ ਤੋਂ ਕੀ ਲੈ ਕੇ ਆਏ?
ਦੁਕਾਨ ਤੋਂ ਕੁਛ ਨਹੀਂ।
ਹੈਂ ਜੀ, ਕੁਛ ਨਹੀਂ ਲੈ। ਤੇ ਕਿੱਕੀ, ਤੁਸੀਂ ਸੰਗੀਤ ਹੁੰਦਾ, ਉਹਨੂੰ ਕਿੰਨਾ ਕੁ ਸੁਣਦੇ ਹੋ? ਗਾਉਣਾ ਵਜਾਉਣਾ ਕਿੰਨਾ ਕੁ ਸੁਣਦੇ ਹੋ?
ਬਹੁਤ, ਬਹੁਤ ਜਮੀ।
ਕਿਹੜਾ ਗਾਉਣ ਵਾਲਾ ਤੁਹਾਨੂੰ ਪਸੰਦ ਹੈ?
ਪਸੰਦ ਮੂਸੇ ਵਾਲਾ।
ਮੂਸੇ ਵਾਲੇ ਦਾ ਕਿਹੜਾ ਗਾਣਾ ਪਸੰਦ?
ਕਰਨ ਔਜਲਾ।
ਕਰਨ ਔਜਲਾ, ਉਹਨਾਂ ਦਾ ਕਿਹੜਾ ਗਾਣਾ ਪਸੰਦ?
ਉਹ ਉਹਨਾਂ ਦਾ ਗੱਡੀ ਕਾਲੀ।
ਸੁਣਾਇਓ ਮਾੜਾ ਜਿਹਾ ਕਰਨ ਔਜਲੇ ਦਾ ਜਿਹੜਾ।
ਹੈਂ?
ਹਾਂ, ਕਰਨ ਔਜਲੇ ਦਾ ਜਿਹੜਾ ਗਾਣਾ ਤੁਹਾਨੂੰ ਪਸੰਦ ਹੈ।
ਕਰਨ ਗੱਡੀ ਕਾਲੀ।
ਉਹ ਸੁਣਾਓ।
ਗੱਡੀ ਕਾਲੀ ਕਾਲੀ ਉਹਦੀ ਗਲੀ ਵਾਲੀ ਦਾ, ਤੈਨੂੰ ਯਾਦ ਕਰਦਾ।
ਇਹ ਸਾਡੇ ਕਿੱਕੀ ਜੀ ਦਾ ਕਰਨ ਔਜਲੇ ਦੇ ਦੁਆਰਾ ਮੇਰਾ ਖਿਆਲ ਹਜੇ ਰਿਕਾਰਡ ਹੋਣਾ ਹੈ ਜਾਂ ਪਹਿਲਾਂ ਕਿਸੇ ਹੋਰ ਸਿੰਗਰ ਨੇ ਗਾਤਾ ਹੋਣਾ ਹੈ। ਅਸੀਂ, ਹਾਂਜੀ, ਹਾਂਜੀ, ਕਰਾਂਗੇ। ਅਸੀਂ ਕਰਨ ਔਜਲੇ ਭਾਜੀ ਨੂੰ ਅਪੀਲ ਕਰਾਂਗੇ ਕਿ ਉਹਨਾਂ ਦੇ ਲਈ ਇਹ ਗਾਣਾ ਜ਼ਰੂਰ, ਇਹ ਲਾਈਨਾਂ ਦੋ ਜਿਹੜੀਆਂ ਸਾਡੇ ਕਿੱਕੀ ਜੀ ਨੇ ਕਹੀਆਂ, ਉਹ ਗਾਉਣ ਵੀ ਗੱਡੀ ਕਾਲੀ ਕਾਲੀ।
ਗੱਡੀ ਕਾਲੀ ਤੇਰੀ ਗਲੀ ਵਾਲੀ ਦਾ।
ਹਾਂ।
ਤੈਨੂੰ ਪਿਆਰ ਕਰਦਾ।
ਹਾਂ।
ਗੱਡੀ ਕਾਲੀ ਕਾਲੀ ਉਹਦੀ ਗਲੀ ਵਾਲੀ ਦਾ, ਤੈਨੂੰ ਪਿਆਰ ਕਰਦਾ।
ਤੇ ਪਿੱਛੇ ਜਿਹੇ ਤੁਹਾਡਾ ਨਾ ਇੱਕ ਜਿਹੜੀ ਪਿਛਲੀ ਆਪਾਂ ਵੀਡੀਓ ਪਾਈ ਸੀ, ਉਸ ਵੀਡੀਓ 'ਚ ਮੈਂ ਤੁਹਾਨੂੰ ਇੱਕ ਸਵਾਲ ਕੀਤਾ ਸੀ ਵੀ ਤੁਸੀਂ ਸਰਪੰਚੀ ਲੜਨੀ?
ਹਾਂ, ਲੜਾਂਗੇ।
ਕਿਹੜੇ ਤਰੀਕੇ ਨਾਲ? ਠੀਕ ਹੈ। ਕਿੰਨੇ ਕੁ ਜ਼ੋਰ ਨਾਲ ਲੜੋਗੇ?
ਬਹੁਤ ਜ਼ੋਰ ਨਾਲ।
ਤੇ ਕਿੰਨੀਆਂ ਵੋਟਾਂ ਦੀ ਤੁਸੀਂ ਉਮੀਦ ਕਰਦੇ ਹੋ?
ਵੋਟਾਂ ਦੀ, ਵੋਟਾਂ ਹਜੇ ਤਾਂ ਪਾਉਣੀਆਂ।
ਨਹੀਂ, ਤੁਹਾਨੂੰ ਸਰਪੰਚੀ ਵਿੱਚ ਕਿੰਨੀਆਂ ਵੋਟਾਂ ਪੈਣਗੀਆਂ?
ਸਰਪੰਚੀ ਵਿੱਚ ਛੇ।
ਛੇ ਵੋਟਾਂ ਪੈਣਗੀਆਂ? ਜਿੱਤ ਜਾਓਗੇ? ਪੱਕਾ ਯਕੀਨ ਹੈ ਤੁਹਾਨੂੰ?
ਪੱਕਾ। ਤੈਨੂੰ ਸੂਟ ਸਮਾ ਕੇ ਦਊਂਗਾ ਪੱਕਾ ਹੀ।
ਮੈਨੂੰ ਸੂਟ, ਕਿੱਕੀ ਜੀ ਦਾ ਕਹਿਣਾ ਹੈ ਕਿ ਮੈਨੂੰ ਛੇ ਵੋਟਾਂ ਪੈਣਗੀਆਂ। ਆ ਛੇ?
ਹਾਂ।
ਇਹ ਛੇ ਵੋਟਾਂ ਹੈ ਜੀ। ਇਹ ਛੇ ਵੋਟਾਂ ਕਿੱਕੀ ਜੀ ਨੂੰ ਪੈਣਗੀਆਂ। ਕਿਹਨੇ ਕਿਹਨੇ ਪਾਉਣੀਆਂ?
ਜਲੰਧਰ ਨੇ ਤੇ ਮੈਂ।
ਇੱਕ ਜਲੰਧਰ ਪਾਊਗਾ, ਹੋਰ?
ਇੱਕ ਕਾਂਤਾ, ਇੱਕ ਮੈਂ।
ਇੱਕ ਕਾਂਤਾ, ਇੱਕ ਤੂੰ। ਤੇ ਹੋਰ ਕਿੱਕੀ ਬਾਈ, ਹੋਰ ਕੌਣ ਪਾਊਗਾ?
ਹੋਰ ਜਲੰਧਰ।
ਜਲੰਧਰ ਦੀ ਤਾਂ ਗਿਣਾਤੀ ਤੁਸੀਂ।
ਗਿਣਾਤੀ। ਇੱਕ ਮੰਮੀ ਹੋ ਗਈ।
ਹਾਂ।
ਤੇ ਇੱਕ ਉਹਦੀ ਮੰਮੀ ਹੋ ਗਈ, ਲਵ ਦੀ ਮੰਮੀ ਹੋ ਗਈ ਇੱਕ।
ਇੱਕ ਲਵ ਦੀ ਮੰਮੀ।
ਇੱਕ ਭਾਬੀ ਹੋ ਗਈ।
ਭਾਬੀ ਹੋ ਗਈ।
ਤੇ ਇੱਕ ਮੰਮੀ ਹੋ ਗਈ ਮੇਰੀ।
ਉਹ ਤਾਂ ਗਿਣਾਤੀ ਤੁਸੀਂ।
ਉਹ ਤਾਂ ਗਿਣਾਤੀ। ਇੱਕ ਗੁਰਵਿੰਦਰ, ਇੱਕ ਭਾਬੀ।
ਅੱਛਾ ਪਿਆਰੇ ਦੋਸਤੋ, ਇਹ ਵੀ ਇੱਕ ਬੜਾ ਖੂਬਸੂਰਤ ਵਿਸ਼ਾ ਮੇਰੇ ਸਾਹਮਣੇ ਆਇਆ ਕਿ ਕਿੱਕੀ ਬਾਈ ਜੀ ਨੂੰ ਗਿਣਤੀ ਹੈ ਨਾ ਜਿਹੜੀ, 1 ਤੋਂ ਲੈ ਕੇ 100 ਤੱਕ ਮੂੰਹ ਜ਼ਬਾਨੀ ਯਾਦ ਹੈ। ਕਿੱਕੀ ਜੀ, ਤੁਸੀਂ ਗਿਣਤੀ ਸੁਣਾਓ।
ਹਾਂ।
ਦੁਬਾਰਾ ਜੇ ਤੁਸੀਂ ਸੁਣਾ ਦਿਓ ਤਾਂ ਧੰਨਵਾਦ।
ਇੱਕ, ਦੋ, ਤਿੰਨ, ਪੰਜ, ਛੇ, ਸੱਤ, ਅੱਠ, ਦੋ, 19, 20, 11, 12, 19, 19 ਆਈ।
100 ਤੱਕ ਨਹੀਂ ਆਉਂਦੀ?
100 ਤੱਕ ਵੀ ਆਉਂਦੀ ਹੈ।
100 ਤੱਕ ਸੁਣਾਓ ਫਿਰ।
ਇੱਕ, ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11।
ਹਾਂਜੀ, ਅੱਗੇ 11 ਤੋਂ ਅੱਗੇ 12।
12, 14, 15, 16, 17, 18, 19, 20।
ਸ਼ਾਬਾਸ਼। ਅੱਗੇ ਜੀ, 20 ਤੋਂ ਬਾਅਦ ਚ 21।
21।
ਅੱਗੇ?
ਅੱਗੇ 20 ਤੋਂ ਬਾਅਦ।
100 ਤੱਕ ਪੂਰੀ ਕਰ ਦਿਓ ਤੁਸੀਂ।
100 ਤੱਕ?
ਹਾਂਜੀ।
ਇੱਕ, ਦੋ।
ਨਹੀਂ, ਇਹ ਤਾਂ ਹੋ ਗਿਆ ਨਾ, ਤੁਸੀਂ 20 ਤੋਂ ਬਾਅਦ 'ਚ ਗਿਣੋ, 20 ਤੋਂ ਬਾਅਦ 'ਚ ਆਉਂਦਾ 21।
20 ਤੋਂ ਬਾਅਦ 'ਚ ਆਉਂਦਾ 21।
ਹਾਂਜੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, 11।
ਠੀਕ ਹੈ ਜੀ। ਸਾਡੇ ਕਿੱਕੀ ਭਾਜੀ ਨੂੰ ਜਿਹੜੀ ਗਿਣਤੀ ਹੈ ਤੁਹਾਡੇ ਸਾਹਮਣੇ ਇਹਨਾਂ ਨੇ ਸੁਣਾਈ ਹੈ, ਇਹ 100 ਤੱਕ ਪੂਰੀ ਹੋ ਗਈ ਜੀ? ਇਹ 100 ਤੱਕ ਪੂਰੀ ਹੋ ਚੁੱਕੀ ਹੈ। ਹੁਣ ਤੁਹਾਨੂੰ ਇਹ ABC ਵੀ ਸੁਣਾਉਣਗੇ, ਪੜ੍ਹੇ ਹੈ ਕਿਉਂਕਿ PhD ਇਹਨਾਂ ਨੇ ਕੀਤੀ ਹੈ। ABC ਵੀ ਸੁਣਾਓ।
A B C D।
ਹਾਂਜੀ, ਅੱਗੇ।
ਇੱਕ, ਦੋ।
ਹਾਂਜੀ, ਹਾਂਜੀ।
ਦੋ, ਪੰਜ, ਛੇ।
ਇਹ ABCD ਹੈ ਜੀ। ਤੇ ਇੱਕ ਜਿਹੜਾ ਤੁਸੀਂ ਕਹਿੰਦੇ ਹੋ YZ ਤੱਕ ਮੈਨੂੰ ਆਉਂਦਾ, ਉਹ ਕੀ ਹੈ ਜੀ? ਊੜਾ ਆੜਾ ਵੀ ਆਉਂਦਾ?
ਹਾਂ।
ਇਹਨਾਂ ਨੂੰ ਊੜੇ ਆੜੇ ਦੇ ਵਿੱਚ ਵੀ ਮਹਾਰਤ ਹਾਸਲ ਹੈ। ਹਾਂਜੀ, ਊੜਾ ਆੜਾ ਕਿੱਥੋਂ ਤੱਕ ਆਉਂਦਾ?
ਬਹੁਤ, ਬਹੁਤ ਤੱਕ।
ਬਹੁਤ ਤੱਕ ਆਉਂਦਾ। ਸੁਣਾਇਓ ਮਾੜਾ ਜਿਹਾ।
ਇੱਕ, ਦੋ।
ਊੜਾ ਆੜਾ ਜੀ, ਊੜਾ।
ਊੜਾ, ਆੜਾ, ਈੜੀ, ਛੱਛਾ, ਹਾਹਾ, ਹਾਹਾ, 19, 20, 21, 22, 23, 24, 25, 26, 27, 28, 29, 30, 31, 32, 33, 34।
ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਤੇ ਕਿੱਕੀ ਜੀ, ਹੋਰ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਤੁਹਾਨੂੰ ਆਉਂਦੀਆਂ?
ਭਾਸ਼ਾ।
ਜਿਵੇਂ ਅੰਗਰੇਜ਼ੀ ਆਉਂਦੀ ਹੈ ਤੁਹਾਨੂੰ? ਕਿੰਨੀ ਕੁ ਆਉਂਦੀ?
ਬਹੁਤ ਆਉਂਦੀ।
ਬਹੁਤ ਆਉਂਦੀ। ਸੁਣਾਇਓ ਅੰਗਰੇਜ਼ੀ ਦਾ ਕੋਈ ਅੱਖਰ।
ਅੰਗਰੇਜ਼ੀ ਬੀਟ।
ਸੁਣਾਇਓ ਮਾੜਾ ਜਿਹਾ।
ਅੰਗਰੇਜ਼ੀ ਬੀਟ ਤੇ।
ਇਹ ਇਹਨਾਂ ਨੂੰ ਅੰਗਰੇਜ਼ੀ ਆਉਂਦੀ ਜੀ, ਅੰਗਰੇਜ਼ੀ ਬੀਟ ਤੇ। ਅੱਗੇ। ਅੱਛਾ ਜੀ, ਮੈਨੂੰ ਇਹ ਦੱਸੋ ਵੀ, ਇੱਕ ਤਾਂ ਤੁਹਾਨੂੰ ਅੰਗਰੇਜ਼ੀ ਆਉਂਦੀ ਹੈ, ਹਿੰਦੀ ਵੀ ਆਉਂਦੀ? ਕਿੰਨੀ?
ਬਹੁਤ।
ਬਹੁਤ ਆਉਂਦੀ। ਹਿੰਦੀ ਫਿਲਮ ਦਾ ਕੋਈ ਡਾਇਲੌਗ ਤੁਹਾਡੇ ਯਾਦ ਹੋਵੇ?
ਯਾਦ ਨਹੀਂ।
ਇੱਥੇ ਨਹੀਂ ਖੁਰਕਣਾ ਜੀ, ਕਿਉਂਕਿ ਹਿੰਦੀ ਫਿਲਮ ਦਾ ਡਾਇਲੌਗ।
ਡਾਇਲੌਗ ਆਹੀ ਹੈ।
ਫਿਲਮਾਂ ਦੇਖਦੇ ਹੋ ਤੁਸੀਂ?
ਹਾਂ, ਫਿਲਮ ਵਾਧੂ ਦੇਖਦੇ ਹਾਂ।
ਯੋਗਰਾਜ ਦਾ ਕੋਈ ਡਾਇਲੌਗ?
ਹਾਂ, ਯੋਗਰਾਜ ਵੇਖਦੇ, ਵਾਧੂ ਵੇਖਦੇ ਫਿਲਮਾਂ।
ਉਹਨਾਂ ਦਾ ਕੋਈ ਡਾਇਲੌਗ ਤੁਹਾਡੇ ਯਾਦ?
ਡਾਇਲੌਗ।
ਜਿਹੜਾ ਤੁਸੀਂ ਉੱਥੇ ਬੋਲਿਆ ਸੀਗਾ ਆਪਣਾ, ਜਦੋਂ ਆਪਾਂ ਬੱਸ ਸਟੈਂਡ ਤੇ ਖੜੇ ਸੀ।
ਹਾਂ।
ਵੀ ਬੇਬੇ, ਹਾਂ, ਬੇਬੇ ਅੱਜ ਮੈਂ ਰੋਟੀ ਗੜਾਸੇ ਤੇ ਧਰ ਕੇ ਖਾਣੀ, ਉਹ ਮਾੜਾ ਜਿਹਾ ਬੋਲ ਕੇ ਦਿਖਾਓ।
ਬੇਬੇ ਮੈਂ ਰੋਟੀ ਗੰਡਾਸੇ ਤੇ ਧਰ ਕੇ ਖਾਣੀ ਆ।
ਹਾਂ, ਵੈਰੀ ਗੁੱਡ। ਸਾਡੇ ਵੀਰ ਨੇ ਤੁਹਾਡੇ ਸਾਹਮਣੇ ਡਾਇਲੌਗ ਬੋਲਿਆ, ਬੇਬੇ ਮੈਂ ਰੋਟੀ
ਰੋਟੀ ਉਹ
ਗੰਡਾਸੇ
ਗੰਡਾਸੇ ਧਰ ਕੇ ਖਾਣੀ।
ਸੁਣਾਓ ਦੁਬਾਰਾ।
ਬੇਬੇ ਮੈਂ ਰੋਟੀ ਗੰਡਾਸੇ ਤੇ ਧਰ ਕੇ ਖਾਣੀ ਆ।
ਇੱਕ ਕਿੱਕੀ ਜੀ, ਮੈਨੂੰ ਇਹ ਦੱਸਿਓ, ਉਦੂੰ ਅੱਗੇ ਵੀ ਡਾਇਲੌਗ ਹੈਗਾ, ਉਹ ਵੀ ਤੁਸੀਂ ਮਾੜਾ ਜਿਹਾ ਦੱਸੋ ਕਿਵੇਂ ਆਪਾਂ ਬੋਲਾਂਗੇ। ਵੀ ਬੇਬੇ ਮੈਂ ਰੋਟੀ ਗੜਾਸੇ ਤੇ ਧਰ ਕੇ ਖਾਣੀ ਆ, ਦੱਸ ਮੇਰੇ ਪਿਓ ਨੂੰ ਕਿਹਨੇ ਮਾਰਿਆ ਸੀ, ਉਹ ਵੀ ਮਾੜਾ ਜਿਹਾ ਬੋਲੋ।
ਦੱਸ ਮੇਰੇ ਪਿਓ ਨੂੰ ਕਿਹਨੇ ਮਾਰਿਆ?
ਇਹ ਵੀ ਗਾ ਕੇ ਦੱਸੋ।
ਗੰਡਾਸੇ ਧਰ ਕੇ ਖਾਣੀ।
ਹਾਂਜੀ, ਹਾਂਜੀ।
ਦੱਸ ਮੇਰੇ ਪਿਓ ਨੂੰ ਕਿਹਨੇ ਮਾਰਿਆ?
ਮੈਂ ਨਹੀਂ ਮਾਰਿਆ ਜੀ। ਤੁਹਾਡਾ ਪਿਓ ਤਾਂ ਚੰਗਾ ਭਲਾ ਜਿਉਂਦਾ ਜਾਗਦਾ। ਕੀ ਨਾਂ ਉਹਨਾਂ ਦਾ?
ਜਲੰਧਰ ਦੂਰਦਰਸ਼ਨ।
ਹਾਂਜੀ, ਹਾਂਜੀ, ਪੂਰਾ ਨਾਂ ਦੁਬਾਰਾ ਦੱਸੋ। ਪੂਰਾ ਨਾਂ ਦੁਬਾਰਾ ਦੱਸੋ ਜੀ।
ਉਹ ਜਲੰਧਰ।
ਹਾਂਜੀ। ਤੁਹਾਡੇ ਗੁਆਂਢ ਦੇ ਵਿੱਚ ਕੌਣ ਕੌਣ ਰਹਿੰਦੇ?
ਗੁਆਂਢ ਦੇ ਵਿੱਚ ਇੱਕ ਕਾਂਤਾ, ਇੱਕ ਮੰਮੀ ਤੇ
ਜਿਹੜੇ ਕਿੱਕੀ ਜੀ ਤੁਹਾਡੇ ਵਾਲ ਹੈ, ਉਹ ਕਿੰਨਾਂ ਤੋਂ ਕਟਾਉਂਦੇ ਆ? ਕਿਹੜਾ ਹੇਅਰ ਡਰੈਸਰ?
ਡਰੈਸ ਬੱਗਾ।
ਕਿਵੇਂ ਕੱਟਦਾ ਵਾਲ ਤੁਹਾਡੇ?
ਹਾਂ।
ਸੋਹਣੇ ਤਰੀਕੇ ਨਾਲ?
ਹਾਂ, ਵਧੀਆ ਕੱਟਦਾ ਉਹ।
ਪੈਸੇ ਲੈਂਦਾ?
ਹਾਂ, ਪੈਸੇ ਵੱਧ, ਮੈਂ ਵੱਧ ਦਿੰਦਾ ਨਾ ਪੈਸੇ।
ਕਿੰਨੇ ਪੈਸੇ ਲੈਂਦਾ?
ਪੈਸੇ ਵੀ 800 ਰੁਪਏ, 20 ਰੁਪਏ ਲੈਂਦਾ।
800, 820 ਰੁਪਏ? ਕਿੰਨੇ ਪੈਸੇ?
800 ਰੁਪਏ ਵੀ। ਪਹਿਲਾਂ 20 ਰੁਪਏ ਲੈਂਦਾ ਸੀਗਾ, ਫਿਰ 10 ਰੁਪਏ ਦੇ ਦਿੰਦਾ।
ਤੇ ਨਾਲ ਤੁਸੀਂ ਕਹਿ ਰਹੇ ਹੋ 800 ਰੁਪਏ ਲੈਂਦਾ ਸੀ।
20 ਰੁਪਏ ਭਰਾਵਾ, 20 ਰੁਪਏ, ਪਹਿਲਾਂ 20 ਰੁਪਏ ਲੈਂਦਾ ਸੀਗਾ।
ਹਾਂਜੀ।
ਤੇ ਬਾਅਦ ਚੋਂ ਉਹ ਆਂਹਦਾ ਵੀ 20 ਰੁਪਏ ਲੈਣੇ, ਮੈਂ ਕਿਹਾ ਲੈ।
ਠੀਕ। ਤੇ ਤੁਸੀਂ ਕਦੇ ਆਪਦੀ ਦਾੜ੍ਹੀ ਵੀ ਕਟਾਈ?
ਹਾਂ, ਦਾੜ੍ਹੀ ਵੀ ਕਟਾਈ ਆ, ਦਾੜ੍ਹੀ ਵੀ ਕਟਾ ਕੇ, ਵਾਲ ਵੀ ਕਟਾ ਕੇ।
ਅੱਛਾ।
ਫੇਰ ਆਉਣਾ।
ਤੇ ਆਹ ਤੁਹਾਡਾ ਜਿਹੜਾ ਡਰੈਸਿੰਗ ਸੈਂਸ ਆ, ਜਿਹੜੇ ਕੱਪੜੇ ਕਿੱਥੋਂ ਖਰੀਦਦੇ ਹੋ?
ਉਹ ਦੁਕਾਨ ਤੋਂ।
ਕਿਹੜੀ ਤੋਂ?
ਰਿੰਕੂ ਕੀ ਦੁਕਾਨ ਤੋਂ।
ਰਿੰਕੂ ਦੀ ਦੁਕਾਨ ਤੋਂ। ਰਿੰਕੂ ਕਿਵੇਂ, ਵਧੀਆ ਬੁਲਾਉਂਦਾ?
ਹਾਂ, ਵਧੀਆ ਬੁਲਾਉਂਦਾ।
ਵਧੀਆ ਬੰਦਾ?
ਵਧੀਆ।
ਰਿੰਕੂ ਦੀ ਦੁਕਾਨ ਦੇ ਉੱਤੇ ਹੋਰ ਕੀ ਕੁਛ ਮਿਲਦਾ?
ਇੱਕ ਬੈਟ ਬੱਲਾ, ਇੱਕ ਬਾਸਕਟਬਾਲ, ਇੱਕ ਫੁੱਟਬਾਲ।
ਤੇ ਹੋਰ ਕੋਈ ਸਮਾਨ ਨਹੀਂ ਮਿਲਦਾ?
ਹਾਂ, ਸਮਾਨ ਮਿਲਦਾ ਤੇ ਲੋਅਰਾਂ ਤੇ ਬੂਟ ਤੇ ਕੁੜਤੇ ਪਜਾਮੇ।
ਅੱਛਾ, ਅਸੀਂ ਇਹ ਰਿੰਕੂ ਜੀ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਤੁਹਾਡੀ ਦੁਕਾਨ ਦੀ ਜਿਹੜੀ ਐਡਵਰਟਾਈਜ਼ਮੈਂਟ ਹੈ, ਉਹ ਸਾਡੇ ਵੀਰ ਕਿੱਕੀ ਤੋਂ ਕਰਾਈ ਹੈ। ਜਦੋਂ ਵੀ ਇਹ ਤੁਹਾਡੀ ਦੁਕਾਨ ਦੇ ਉੱਤੇ ਆਵੇ ਤਾਂ ਤੁਸੀਂ ਇਹਨਾਂ ਦਾ ਮਾਣ ਸਨਮਾਨ ਜ਼ਰੂਰ ਕਰਨਾ ਹੈ। ਇਹ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਕੱਪੜੇ ਹੈ ਉਹ ਰਿੰਕੂ ਦੀ ਦੁਕਾਨ ਤੋਂ ਲੈਂਦੇ ਹਾਂ ਤੇ ਇੱਕ ਸਾਡਾ ਬੱਗਾ ਹੇਅਰ ਡਰੈਸਰ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੇ ਇਹਨਾਂ ਦੇ ਹੇਅਰ ਕੱਟ ਦੇ 800, ਕਿੰਨੇ ਪੈਸੇ ਲੈਂਦੇ?
800 ਰੁਪਏ।
800 ਰੁਪਈਆ ਉਹ ਲੈਂਦੇ ਆ। 800 ਤੇ ਨਾਲ ਹੋਰ ਕਿੰਨੇ ਪੈਸੇ ਲੈਂਦੇ? 800 ਤੋਂ ਬਾਅਦ 'ਚ ਕਿੰਨੇ ਲੈਂਦੇ?
ਬਾਅਦ ਚੋਂ 20 ਰੁਪਏ ਲੈਂਦੇ।
ਹਾਂ, 20 ਰੁਪਏ ਜਿਹੜੇ ਲੈਂਦੇ ਹੋ, 800 ਰੁਪਏ ਜਿਹੜਾ ਲੈਂਦੇ ਹੋ, ਫਿਰ ਤੁਸੀਂ 10 ਰੁਪਏ ਜਿਹੜੇ ਲੈਂਦੇ ਹੋ, ਉਹ ਸਾਡੇ ਜਿਹੜੇ ਕਿੱਕੀ ਵੀਰ ਜੀ ਹੈ, ਉਹਨਾਂ ਨੂੰ ਉਹ ਵਾਪਸ ਕੀਤੇ ਜਾਣ। ਠੀਕ ਹੈ ਜੀ ਕਿੱਕੀ ਜੀ, ਤੇ ਅਗਲੀ ਮੁਲਾਕਾਤ ਅਸੀਂ ਤੁਹਾਡੇ ਨਾਲ ਫੇਰ ਕਰਾਂਗੇ ਦੋਸਤੋ। ਅੱਜ ਦੇ ਲਈ ਇੰਨਾ ਹੀ। ਤੇ ਕਿੱਕੀ ਭਾਜੀ, ਤੁਸੀਂ ਸਾਡੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਮੈਂ
ਉਹਨਾਂ ਨੂੰ ਹੋਰ ਕੋਈ ਸੁਨੇਹਾ ਪਿਆਰ ਦਾ ਦੇਣਾ ਚਾਹੋ, ਕੋਈ ਗਾਣਾ ਉਹਨਾਂ ਨੂੰ ਡੈਡੀਕੇਟ ਕਰਨਾ ਚਾਹੋ?
ਮੂਸੇ ਵਾਲਾ।
ਹਾਂਜੀ, ਸੁਣਾਓ। ਹਾਂਜੀ, ਸੁਣਾਓ।
ਹੁਸਨ ਤੇਰਾ ਤੌਬਾ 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 ਤੌਬਾ।
ਇਹ ਕਿਹਨਾਂ ਨੇ ਗਾਇਆ ਜੀ?
ਉਹ ਪਹਿਲਾਂ ਮੂਸੇ ਵਾਲੇ ਨੇ ਗਾਇਆ ਸੀਗਾ, ਫਿਰ ਹਰਭਜਨ ਮਾਨ।
ਇਹ ਜਿਹੜਾ ਹੁਸਨ ਤੇਰਾ ਤੌਬਾ ਤੌਬਾ ਗਾਣਾ ਹੈ, ਪਹਿਲਾਂ ਸਿੱਧੂ ਮੂਸੇ ਵਾਲੇ ਭਾਜੀ ਨੇ ਗਾਇਆ, ਉਦੋਂ ਬਾਅਦ ਚ ਇਹ ਗਾਣਾ ਗਾਇਆ ਹਰਭਜਨ ਮਾਨ ਜੀ ਨੇ।
ਹਾਂ।
ਹਾਂਜੀ, ਇਹ ਤੁਸੀਂ ਨੋਟ ਕਰੋ।
ਫਿਰ ਤੌਬਾ ਤੌਬਾ ਨੇ ਗਾਇਆ।
ਫਿਰ ਤੌਬਾ ਤੌਬਾ, ਅੱਛਾ, ਫਿਰ ਤੌਬਾ ਤੌਬਾ ਨੇ ਵੀ ਗਾਇਆ। ਹਾਂਜੀ ਪਿਆਰੇ ਦੋਸਤੋ, ਅੱਜ ਦੇ ਲਈ ਇੰਨਾ ਹੀ। ਸੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਤੇ ਸਾਡੇ ਦੋਸਤ ਕਿੱਕੀ ਨੂੰ ਵੀ ਲੈ ਕੇ ਆਵਾਂਗੇ। ਹੋ ਸਕਦਾ ਕੋਈ ਤੁਹਾਡੇ ਨਾਲ ਅਸੀਂ ਕੋਈ ਅਜਿਹਾ ਫਨਕਾਰ ਹੋਰ ਲੈ ਕੇ ਆਈਏ। ਅੱਜ ਦੇ ਸਮੇਂ ਦੇ ਲਈ ਇੰਨਾ। ਕਿੱਕੀ ਜੀ, ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਉਹ ਮੂਸੇ ਵਾਲਾ, ਮੂਸੇ ਵਾਲਾ।
ਤੁਸੀਂ ਸਾਡੇ ਚੈਨਲ ਦੇ ਬਾਰੇ ਕੀ ਕਹਿਣਾ ਚਾਹੋਗੇ?
ਚੈਨਲ ਦੇ ਬਾਰੇ ਕੁਛ ਨਹੀਂ।
ਮੈਂ ਤੁਹਾਨੂੰ ਦੱਸਦਾ, ਤੁਸੀਂ ਮੇਰੇ ਨਾਲ ਨਾਲ। ਹਾਂਜੀ ਪਿਆਰੇ ਦੋਸਤੋ, ਬੋਲੋ।
ਪਿਆਰੇ ਦੋਸਤੋ।
ਸਾਡੇ ਇਸ ਚੈਨਲ ਨੂੰ
ਚੈਨਲ ਨੂੰ ਸਬਸਕ੍ਰਾਈਬ ਕਰੋ।
ਵੱਧ ਤੋਂ ਵੱਧ
ਸਬਸਕ੍ਰਾਈਬ ਕਰੋ।
ਹਾਂ, ਸਬਸਕ੍ਰਾਈਬ ਕਰੋ। ਬੋਲੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਹਾਂਜੀ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ।
ਲਾਈਕ ਕਰੋ।
ਸ਼ੇਅਰ ਕਰੋ।
ਸ਼ੇਅਰ ਕਰੋ।
ਕਮੈਂਟ ਕਰੋ।
ਕਮੈਂਟ ਕਰੋ।
ਸਾਡੀਆਂ ਗੱਲਾਂ ਜੇ ਤੁਹਾਨੂੰ ਪਸੰਦ ਆਏ, ਬੋਲੋ।
ਸਾਡੀਆਂ ਗੱਲਾਂ ਤੇ ਪਸੰਦ ਆ।
ਜੇ ਤੁਸੀਂ ਸਾਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ,
ਜੇ ਤੁਸੀਂ ਸਾਨੂੰ ਦੁਬਾਰਾ ਵੇਖਣਾ ਚਾਹੁੰਦੇ ਹੋ,
ਤੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਬੋਲੋ।
ਸਾਨੂੰ ਫੋਨ ਕਰ ਸਕਦੇ ਹੋ।
ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ।
ਸਾਨੂੰ ਤੁਸੀਂ ਮੈਸੇਜ ਕਰਦੇ ਹੋ।
ਹਾਂ, ਤੁਸੀਂ ਫੋਨ ਤੇ ਕਿਵੇਂ ਗੱਲ ਕਰਦੇ ਹੋ, ਮਾੜਾ ਜਿਹਾ ਦੱਸਿਓ ਜਾਂਦੇ ਜਾਂਦੇ।
ਹੈਲੋ, ਕਿਵੇਂ ਆ? ਠੀਕ ਆ, ਅਸੀਂ ਵੀਡੀਓ ਬਣਾਈ ਜਾਂਦੇ ਆ, ਚੰਗਾ, ਆਉਂਦੇ ਆ। ਠੀਕ।
ਅੱਛਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।